ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਜੋ ਕਿਸਾਨਾਂ ਦੀਆਂ ਫਸਲਾਂ ਪੂਰਨ ਤੌਰ ਤੇ ਖਰਾਬ ਹੋ ਚੁੱਕੀਆਂ ਨੇ ਤੇ ਜਿਸ ਦੇ ਦੌਰਾਨ ਉਹਨਾਂ ਦੀਆਂ ਖੇਤਾਂ ਦੇ ਵਿੱਚ ਰੇਤ ਆ ਚੁੱਕਿਆ ਹੈ ਤੇ ਹੁਣ ਕਿਸਾਨ ਜਥੇਬੰਦੀਆਂ ਮੰਗ ਕਰ ਰਹੀਆਂ ਨੇ ਕਿ ਜੋ ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਰੇਤ ਫਸਿਆ ਹੋਇਆ ਹੈ, ਉਹ ਆਪਣੇ ਹਿਸਾਬ ਨਾਲ ਵੇਚ ਸਕਣ ਤੇ ਸਰਕਾਰ ਤੋਂ ਇੱਕੋ ਇੱਕ ਮੰਗ ਕੀਤੀ ਜਾ ਰਹੀ ਹੈ। ਸਰਵਣ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਵੀ ਕਿਸਾਨ ਨੇ, ਉਹਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਸ ਦੇ ਵਿੱਚ ਰੇਤ ਫਸ ਗਿਆ ਹੈ ਤੇ ਹੁਣ ਸਰਕਾਰ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਤੇ ਕਿਸਾਨਾਂ ਨੂੰ ਇੱਕ ਵੱਡੀ ਰਾਹਤ ਦੇਣੀ ਚਾਹੀਦੀ ਹੈ ਕਿ ਤਾਂ ਕਿ ਉਹ ਆਪਣੇ ਜਿਹੜਾ ਕਿ ਹਿਸਾਬ ਦੇ ਨਾਲ ਰੇਤ ਹੈ ਜਿਹੜਾ ਕਿ ਵੇਚ ਸਕਣ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿਸਾਨ ਮਜ਼ਦੂਰ ਮੋਰਚੇ ਦੀਆਂ ਪੰਜਾਬ ਦੀਆਂ ਤਮਾਮ ਜਥੇਬੰਦੀਆਂ ਵੱਲੋਂ ਇਹ ਫੈਸਲਾ ਪਰਸੋਂ ਲੁਧਿਆਣੇ ਦੀ ਮੀਟਿੰਗ ਵਿੱਚ ਕੀਤਾ ਗਿਆ ਸੀ ਵੀ ਇਸ ਵੇਲੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈਗਾ ਵਾ ਔਰ ਲਗਭਗ 50 ਦੇ ਨੇੜੇ ਤੇੜੇ ਜਾਨਾਂ ਵੀ ਚਲੀਆਂ ਗਈਆਂ ਵਾ ਔਰ ਲਗਭਗ 5 ਲੱਖ ਏਕੜ ਤੋਂ ਵੱਧ ਫਸਲਾਂ ਦਾ, ਉਹ 'ਚ ਸਬਜ਼ੀਆਂ ਵੀ ਹੈਗੀਆਂ, ਗੰਨਾ ਵੀ ਹੈਗਾ, ਮੱਕੀ ਵੀ ਹੈਗੀ ਆ ਔਰ ਝੋਨਾ ਤਾਂ ਹੈਗਾ ਹੀ ਹੈਗਾ, ਬਾਸਮਤੀ ਆ, ਇਹ ਪ੍ਰਭਾਵਿਤ ਹੋਈਆਂ ਨੇ, ਹੋਰ ਵਸਤੂਆਂ ਵੀ ਹੋ ਸਕਦੀਆਂ। ਤੋ ਇਹਦੇ ਵਿੱਚ ਜਿੰਨੀ ਮਾਰ ਪਈ ਆ, ਜਿਵੇਂ ਇਸ ਇਲਾਕੇ ਦੇ ਵਿੱਚ ਰਾਵੀ ਨੇ ਬਹੁਤ ਵੱਡੀ ਮਾਰ ਕੀਤੀ ਆ, ਹੋਰ ਕਪੂਰਥਲਾ, ਆਪਣਾ ਫਿਰੋਜ਼ਪੁਰ, ਇਹਦੋਂ ਗਾਂਹ ਤਰਨਤਾਰਨ, ਫਾਜ਼ਿਲਕਾ, ਹੋਰ ਜਿਵੇਂ ਇਹਦੋਂ ਗਾਂਹ ਮਾਲਵੇ ਦੇ ਜ਼ਿਲ੍ਹੇ ਵੀ ਜਿਹੜੇ ਹੈਗੇ ਆ ਘੱਗਰ ਦੀ ਮਾਰ ਹੇਠ ਹੈਗੇ ਨੇ। ਤੋ ਇਹ ਤਮਾਮ ਗੁਰਦਾਸਪੁਰ ਹੈ, ਅੰਮ੍ਰਿਤਸਰ ਹੈ, ਗਾਹਾਂ ਆਪਣਾ ਪਠਾਨਕੋਟ ਹੈ, ਇਹ ਸਾਰੇ ਤਮਾਮ ਜ਼ਿਲ੍ਹੇ ਪੰਜਾਬ ਦੇ ਲਗਭਗ ਕਈਆਂ ਦਾ ਜ਼ਿਆਦਾ ਨੁਕਸਾਨ ਹੈ, ਕਈ ਕਈ ਥਾਵਾਂ ਤੇ ਥੋੜਾ ਹੈਗਾ। ਉਸ ਵਾਸਤੇ ਜਿੰਨੀ ਮਾਰ ਪਈ ਯਾਰ, ਖਾਸ ਕਰਕੇ ਜਿੱਥੇ ਦਰਿਆ ਵਗਦੇ ਨੇ, ਦਰਿਆਵਾਂ ਦੇ ਨੇੜੇ ਕਿਸਾਨਾਂ ਦੀ ਤਬਾਹੀ ਪੂਰੀ ਤਰ੍ਹਾਂ ਹੋ ਚੁੱਕੀ ਹੈ। ਜਿਹੜੇ ਘਰ ਬਣੇ ਹੋਏ ਆ, ਘਰ ਕਿਤੇ ਇੱਕ ਵਾਰ ਜ਼ਿੰਦਗੀ 'ਚ ਬਣਦਾ, ਉਹਨਾਂ ਦਾ ਜਿੰਨਾ ਵੱਡਾ ਨੁਕਸਾਨ ਆ, ਪਸ਼ੂਆਂ ਦਾ ਜਿੰਨਾ ਵੱਡਾ, ਖੇਤੀ ਮਸ਼ੀਨਰੀ ਜਿਹੜੀ ਹੜ੍ਹ 'ਚ ਹੜੀ ਗਈ ਆ, ਉਹਦਾ ਜਿੰਨਾ ਵੱਡਾ ਨੁਕਸਾਨ ਆ। ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ ਇਹ ਐਲਾਨ ਕਰਦਾ ਵੀ ਐਤਕੀ ਰੇਤ ਕਿਸਾਨ ਆਪਣੇ ਖੇਤ ਵਿੱਚੋਂ ਆਪ ਵੇਚੂਗਾ। ਸਰਕਾਰ ਦੇ ਵੀ ਕੱਲ ਬਿਆਨ ਸੁਣੇ ਸੀ, ਕਿਸੇ ਕਿਸਮ ਦਾ ਇੱਕ ਚਵਾਨੀ ਟੈਕਸ ਵੀ ਕੋਈ ਪਾਲਿਸੀ ਸਰਕਾਰ ਇਹੋ ਜਿਹੀ ਬਣਦੀ ਹੈ ਤਾਂ ਬਰਦਾਸ਼ਤ ਨਹੀਂ ਕਰਾਂਗੇ। ਔਰ ਕੋਈ ਅਜਿਹਾ ਤਰੀਕਾ ਜਿਹਦੇ ਵਿੱਚ ਕਿਸਾਨਾਂ ਨੂੰ ਮੁਸ਼ਕਲ ਆਵੇ, ਇਹ ਵੀ ਬਰਦਾਸ਼ਤ ਨਹੀਂ ਹੋਊ। ਕਿਸਾਨ ਰੇਤ ਵੇਚ ਕੇ ਆਪਣਾ ਜਿਹੜਾ ਲੱਕ ਟੁੱਟਾ ਵਾ ਇਸ ਮਾਰ ਨਾਲ, ਉਹ ਲੱਕ ਗੰਢਣ ਦਾ ਯਤਨ ਕਰੂਗਾ। ਔਰ ਇਹਦੇ ਨਾਲ ਨਾਲ ਬਹੁਤ ਸਾਰੇ ਥਾਵਾਂ ਤੇ ਮਿੱਟੀ ਭਰ ਗਈ ਆ, ਉਹ ਮਿੱਟੀ ਕੱਢਣੀ ਆ, ਬਹੁਤ ਸਾਰੀਆਂ ਲੋੜਾਂ, ਮਿੱਟੀ ਦੀਆਂ ਵੀ ਬੜੀਆਂ ਲੋੜਾਂ ਹੈਗੀਆਂ ਨੇ ਵੀ ਤਾਂ ਉਹਨੂੰ ਵੀ ਵੇਚਿਆ ਜਾਊਗਾ ਔਰ ਗਾਹਾਂ ਜਿਹੜੀ ਕਣਕ ਬੀਜੀ ਜਾ ਸਕੇ। ਇਹ ਕਿਸਾਨ ਮਜ਼ਦੂਰ ਮੋਰਚਾ ਐਲਾਨ ਕਰਦਾ। ਇਹਦੇ ਨਾਲ ਦੀ ਨਾਲ ਹਜੇ ਤੱਕ ਪੰਜਾਬ ਸਰਕਾਰ ਆਪਣੇ ਵੱਲੋਂ ਕੋਈ ਵੀ ਏਕੜ ਦਾ ਕਿੰਨਾ ਮੁਆਵਜ਼ਾ ਦੇਣਾ। ਤਮਾਮ ਪੰਜਾਬ ਦੀਆਂ ਜਥੇਬੰਦੀਆਂ ਨੇ 70,000 ਰੁਪਈਆ ਔਰ 10% ਖੇਤ ਮਜ਼ਦੂਰ ਲਈ ਇਹ ਮੰਗ ਕੀਤੀ ਆ ਪ੍ਰਤੀ ਕਿੱਲਾ। ਉਹਦੇ ਤੇ ਹਜੇ ਚੁੱਪੀ ਹੈਗੀ ਆ। ਪੰਜਾਬ ਸਰਕਾਰ ਦੇ 50,000 ਰੁਪਈਏ ਤੇ ਅਸੀਂ ਸੰਤੁਸ਼ਟ ਨਹੀਂ ਹੈਗੇ। ਇਹ ਹੋਰ ਔਰ ਇਹ ਤੋਂ ਗਾਂਹ ਅਸੀਂ ਤੇ ਕਹਿੰਦੇ ਘਰਾਂ ਦਾ ਵੀ ਜਿੰਨਾ ਨੁਕਸਾਨ ਹੋਵੇ, ਕੋਈ ਇੱਕ ਰਾਸ਼ੀ ਘਰਾਂ ਦੇ ਨੁਕਸਾਨ ਲਈ ਵਾਰਾ ਨਹੀਂ ਖਾਂਦੀ। ਕਿਸੇ ਨੇ 1.5 ਕਰੋੜ ਰੁਪਈਆ ਲਾਇਆ, ਕਿਸੇ ਨੇ 10 ਲੱਖ ਲਾਇਆ, 15 ਲੱਖ ਲਾਇਆ, ਅੱਡ ਅੱਡ ਜਿਹੋ ਜਿਹੇ ਘਰ ਨੇ, ਜਿੰਨੀ ਆਰਥਿਕ ਸਮਰੱਥਾ, ਉਹ ਅੱਡ ਅੱਡ ਨੁਕਸਾਨ ਹੋਏ ਆ। ਤੇ ਇਸ ਕਰਕੇ ਘਰਾਂ ਦਾ ਨੁਕਸਾਨ ਐਸਟੀਮੇਟ ਲਾ ਕੇ, ਹੋਰ ਜਿਹੜਾ ਵੀ ਕਿਸੇ ਦਾ ਕੋਈ ਨੁਕਸਾਨ ਹੋਇਆ, ਪਸ਼ੂ ਧਨ ਮਰਿਆ, ਪਸ਼ੂ ਕਿੰਨੇ ਦਾ ਸੀਗੀ ਦੀ ਸਰਵੇ, ਇਹ ਤਾਂ ਰੋਲ ਹੈਗਾ ਸਰਵੇ ਦੀ। ਇਸ ਕਰਕੇ ਇਹ ਨੁਕਸਾਨ ਦੀ ਜਿਹੜੀ ਭਰਪਾਈ ਆ, ਆਉਣ ਵਾਲੇ ਸਮੇਂ ਵਿੱਚ ਇਹਦੇ ਤੇ ਵੱਡੀ ਲਾਮਬੰਦੀ ਕਰਕੇ ਕਰਾਂਗੇ। ਜੇ ਸਰਕਾਰ ਨੇ ਕੁਝ ਨਾ ਧਿਆਨ ਦਿੱਤਾ ਤੇ ਆਉਣ ਵਾਲੇ ਸਮੇਂ ਤਿੱਖੇ ਸੰਘਰਸ਼ਾਂ ਨੂੰ ਵੀ ਲੋਕਾਂ ਨੂੰ ਕਹਿੰਦੇ ਤਿਆਰ ਹੋ। ਫਿਲਹਾਲ ਜਿਹੜਾ ਹੁਣ ਆਮ ਜਨਤਾ, ਖਾਸ ਕਰਕੇ ਜਿਹੜਾ ਅਸੀਂ ਆਹ ਦੇਖਿਆ ਵਾ ਯੂਪੀ, ਉੱਤਰਾਖੰਡ, ਹਰਿਆਣਾ, ਰਾਜਸਥਾਨ, ਜਿਵੇਂ ਲੋਕਾਂ ਨੇ ਆ ਕੇ ਪੰਜਾਬ ਅੰਦਰ ਮਦਦ ਕੀਤੀ ਆ, ਇਹ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਵਿੱਚ ਜਿਹੜੀ ਏਕਤਾ ਅਸੀਂ ਦਿਖਾਲੀ ਸੀ, ਉਹਦਾ ਇੱਕ ਪ੍ਰਤੱਖ ਰੂਪ ਆ। ਉਹਦੇ ਲਈ ਬਾਹਰਲੇ ਸੂਬਿਆਂ ਦੀ ਆਮ ਜਨਤਾ ਦੇ ਧੰਨਵਾਦੀ ਆ ਵੀ ਜਿਨ੍ਹਾਂ ਆ ਕੇ ਬਾਂਹ ਫੜੀ ਆ।